ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਇੱਦਾਂ ਦੀ ਕੰਟਰੀ ਦੀ ਗੱਲ ਕਰਨੀ ਆ ਜਿੱਥੇ ਹੁਣ ਲੋਕ ਬਹੁਤ ਤੇਜ਼ੀ ਨਾਲ ਜਾਣ ਨੂੰ ਤਿਆਰ ਨੇ। ਹਾਲ ਦੀ ਘੜੀ ਦੇ ਵਿੱਚ ਤੁਸੀਂ ਦੇਖਿਆ ਹੋਣਾ ਵੀ ਜਦੋਂ ਦਾ ਕੈਨੇਡਾ, ਅਮਰੀਕਾ ਨੇ ਵੀਜ਼ਾ ਰੂਲਸ ਦੇ ਵਿੱਚ ਸਖਤਾਈ ਵਰਤੀ ਆ, ਉਹਨਾਂ ਨੇ ਆਪਣੇ ਰੂਲਸ ਐਂਡ ਪਾਲਿਸੀ ਚੇਂਜ ਕੀਤੀਆਂ ਨੇ, ਉਸ ਤੋਂ ਬਾਅਦ immigration agents ਨੇ ਇੱਕ ਨਵੀਂ ਕੰਟਰੀ ਕੱਢ ਕੇ ਲਿਆਂਦੀ। ਨਵੀਂ ਨਹੀਂ ਕਹਿ ਸਕਦੇ, ਕਾਫੀ ਟਾਈਮ ਤੋਂ ਇਹਦੇ ਉੱਪਰ ਕੰਮ ਚੱਲਦਾ ਵਾ, ਉਹ ਭੇਜਦੇ ਵੀ ਨੇ ਲੋਕਾਂ ਨੂੰ, ਪਰ ਹੁਣ ਜ਼ਿਆਦਾ ਹਵਾ ਇਸ ਚੀਜ਼ ਦੀ ਆ ਰਹੀ ਆ। ਜਿਵੇਂ Cyprus ਦੀ ਗੱਲ ਕਰਦੇ ਹਾਂ ਆਪਾਂ, ਏਜੰਟਸ ਹੁਣ ਜ਼ੋਰ ਲਗਾ ਰਹੇ ਨੇ ਵੀ ਕਿਸੇ ਨਾ ਕਿਸੇ ਤਰੀਕੇ ਆਪਣਾ ਕੰਮ ਚਲਾਉਣ ਦੇ ਲਈ ਆਪਾਂ Cyprus ਭੇਜੀਏ ਬੱਚਿਆਂ ਨੂੰ। Cyprus ਬਾਰੇ ਕਾਫੀ ਚੀਜ਼ਾਂ ਵਧੀਆ ਕਰਕੇ ਦੱਸਦੇ ਨੇ, ਵਧੀਆ ਹੈਗੀਆਂ ਵੀ ਨੇ। ਕੀ ਸਾਨੂੰ Cyprus ਹੁਣ ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ? ਕੋਈ ਸ਼ੱਕ ਨਹੀਂ, Cyprus ਬਹੁਤ ਸੋਹਣਾ ਟਾਪੂ ਆ, ਬਹੁਤ ਸੋਹਣੀ ਕੰਟਰੀ ਆ, ਪਰ ਅੰਦਰੂਨੀ ਗੱਲਾਂ ਨੇ ਜਿਹੜੀਆਂ ਉਹ ਆਮ ਤੌਰ ਤੇ ਲੋਕਾਂ ਨੂੰ ਨਹੀਂ ਪਤਾ ਹੁੰਦੀਆਂ, ਉਸ ਬਾਰੇ ਆਪਾਂ ਗੱਲ ਕਰਾਂਗੇ। ਵੀਡੀਓ ਵਧੀਆ ਲੱਗੂਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਜਿਹੜਾ Cyprus ਆ, ਪਹਿਲਾਂ ਤਾਂ Cyprus europe ਦਾ ਹਿੱਸਾ ਮੰਨਿਆ ਜਾਂਦਾ। europe ਦਾ ਹਿੱਸਾ ਇੱਕ ਟਾਪੂ ਆ ਛੋਟਾ ਜਿਹਾ। ਮੈਪ ਦੇ ਵਿੱਚ ਆਪਾਂ ਦੇਖਦੇ ਹਾਂ ਜਦੋਂ ਇੱਕ ਪਾਸੇ ਤੁਰਕੀ, ਲੇਬਨਾਨ, ਸੀਰੀਆ, ਜਾਰਡਨ ਤੇ ਥੋੜ੍ਹੀ ਜਿਹੀ ਦੂਰ ਚੱਲੀਏ ਆਪਾਂ ਇਜਿਪਟ ਆ, ਇਜ਼ਰਾਈਲ ਆ, ਈਰਾਨ ਆ, ਤੇ ਇਹ ਦੇਸ਼ਾਂ ਦੇ ਵਿੱਚ ਘਿਰਿਆ ਹੋਇਆ ਸਮੁੰਦਰ ਦੇ ਵਿੱਚ ਇਕੱਲਾ ਟਾਪੂ ਆ ਇਹ। ਜਿਹੜਾ ਇਹਦਾ ਲਗਭਗ ਏਰੀਆ ਵਾ, ਖੇਤਰ ਆ, ਉਹ ਬਾਨਵੇਂ ਸੌ ਇਕਤਾਲੀ ਸਕੁਏਅਰ ਕਿਲੋਮੀਟਰ ਆ। ਤੇ ਉਸ ਤੋਂ ਬਾਅਦ ਜਿਹੜਾ ਇਹਦਾ ਕਲਾਈਮੇਟ ਆ, ਇੱਥੇ ਧੁੱਪ ਬਹੁਤ ਤੇਜ਼ ਹੁੰਦੀ ਆ, ਗਰਮੀ ਰਹਿੰਦੀ ਆ ਜ਼ਿਆਦਾਤਰ, ਤੇ ਟੈਂਪਰੇਚਰ ਆਮ ਤੌਰ ਤੇ ਪੱਚੀ ਤੋਂ ਪੈਂਤੀ ਡਿਗਰੀ ਦੇ ਵਿੱਚ ਰਹਿੰਦਾ ਵਾ। ਸਰਦੀਆਂ ਦੇ ਵਿੱਚ ਠੰਡ ਵੀ ਹੁੰਦੀ ਆ, ਪਰ ਠੰਡ ਬਹੁਤ ਛੋਟੀ ਆ ਇੱਥੇ। ਸੋ ਇੱਦਾਂ ਦਾ ਵਾ। ਜਿਹੜੀ ਇਹਦੀ ਪਾਪੂਲੇਸ਼ਨ ਆ ਉਹ ਤੇਰਾਂ ਲੱਖ ਵੀਹ ਹਜ਼ਾਰ ਕੁਛ ਕਾ, ਮਤਲਬ ਤੇਰਾਂ ਲੱਖ ਤੀਹ ਕੁ ਹਜ਼ਾਰ ਦੇ ਆਸ-ਪਾਸ ਹੈਗੀ ਆ। ਤੇ ਕ੍ਰਾਈਮ ਰੇਟ ਆ ਜਿਹੜਾ ਬਹੁਤ ਘੱਟ ਆ। ਪੜ੍ਹਾਈ ਵੀ ਕਹਿੰਦੇ ਕਾਫੀ ਹੱਦ ਤੱਕ ਵਧੀਆ ਵਾ, ਪਰ ਇੰਡੀਆ ਜਿੰਨੀ ਵਧੀਆ ਨਹੀਂ ਹੈਗੀ। ਜੇ ਤੁਸੀਂ ਗੂਗਲ ਕਰਦੇ ਹੋ ਤਾਂ ਇੰਡੀਆ ਦੀ ਪੜ੍ਹਾਈ ਜ਼ਿਆਦਾ ਬੈਟਰ ਦਿਖਾਈ ਜਾਂਦੀ ਆ Cyprus ਨਾਲੋਂ। ਅਨਐਮਪਲੋਇਮੈਂਟ ਰੇਟ ਲਗਭਗ ਪੰਜ ਸਾਢੇ ਪੰਜ ਦੇ ਨੇੜੇ ਹੈਗੀ ਆ। ਜਿਹੜੀ ਯੂਥ ਅਨਐਮਪਲੋਇਮੈਂਟ ਰੇਟ ਆ, ਜਿਹਦੇ ਵਿੱਚ ਚੌਦਾਂ ਸਾਲ ਤੋਂ ਪੱਚੀ ਸਾਲ ਦੀ ਏਜ ਤੱਕ ਉਹ ਕਾਊਂਟ ਕਰਦੇ ਨੇ, ਉਹ ਹੈਗੀ ਆ ਪੰਦਰਾਂ ਪਰਸੈਂਟ ਦੇ ਆਸ-ਪਾਸ ਹੈਗੀ ਆ। ਜੇ ਆਪਾਂ ਕਰਜ਼ੇ ਦੀ ਗੱਲ ਕਰੀਏ ਤਾਂ Cyprus ਆ ਜਿਹੜਾ ਸਤਾਨਵੇਂ ਕੁ ਪਰਸੈਂਟ ਜਾਂ ਅਠਾਨਵੇਂ ਪਰਸੈਂਟ ਆ ਜਿਹੜਾ ਉਹ ਕਰਜ਼ਾ ਚੁੱਕਿਆ ਹੋਇਆ ਵਰਲਡ ਬੈਂਕ ਤੋਂ। ਉਹ ਉਹਨਾਂ ਦੀ ਜੀ ਡੀ ਪੀ ਦੇ ਅਕੋਰਡਿੰਗ ਉਹਨਾਂ ਨੂੰ ਲੋੜ ਹੋਊਗੀ, ਚੱਕਿਆ ਹੋਊਗਾ। ਚਲੋ ਇਹ ਵੀ ਕੋਈ ਖਾਸ ਗੱਲ ਨਹੀਂ, ਆਮ ਪਬਲਿਕ ਨੂੰ ਇਸ ਚੀਜ਼ ਤੋਂ ਕੋਈ ਲੈਣਾ ਦੇਣਾ ਨਹੀਂ ਹੁੰਦਾ। ਹੁਣ ਆਪਾਂ ਗੱਲ ਕਰਦੇ ਹਾਂ ਵੀ Cyprus ਜਾਣ ਵਾਲੇ ਨੂੰ ਕੋਈ ਪਰੇਸ਼ਾਨੀ ਆਉਂਦੀ ਹੈ। ਵੈਸੇ ਅਗਰ ਖਾਣੇ ਦੇ ਤੌਰ 'ਤੇ ਦੇਖਿਆ ਜਾਵੇ ਤਾਂ ਖਾਣਾ ਲਗਭਗ ਇੰਡੀਅਨ ਫੂਡ ਉੱਥੇ ਮਿਲ ਜਾਂਦਾ ਵਾ ਤੁਹਾਨੂੰ। ਉਹਦੇ ਵਿੱਚ ਤੁਹਾਨੂੰ ਕਣਕ ਦਾ ਆਟਾ ਵੀ ਮਿਲ ਜਾਂਦਾ ਵਾ, ਜੋ ਨੋਨ ਵੈਜੀਟੇਰੀਅਨ ਨੇ ਉਹਨਾਂ ਨੂੰ ਉਸ ਅਕੋਰਡਿੰਗ ਮਿਲ ਜਾਂਦਾ, ਦੁੱਧ ਵਗੈਰਾ ਸਾਰਾ ਕੁਛ ਜਿਹੜਾ ਮਿਲ ਜਾਂਦਾ ਵਾ। ਕੰਮ ਕਰਦੇ ਨੇ ਜਿਹੜੇ ਇਹ ਜ਼ਿਆਦਾਤਰ ਹੁਣ ਆਈਲੈਂਡ ਆ, ਉਹਦੇ ਵਿੱਚ ਮੱਛੀ ਪਾਲਣ ਦਾ ਵੀ ਕਰਦੇ ਹੋਣਗੇ ਅਤੇ ਮੈਟਲ, ਹੈਵੀ ਮੈਟਲ ਵਰਕ ਵੀ ਕਰਦੇ ਨੇ, ਲੋ ਕੈਮੀਕਲ ਦਾ ਵਰਕ ਕਰਦੇ ਨੇ, ਇਸ ਤਰੀਕੇ ਲੱਕੜ ਦਾ ਵੀ ਕੰਮ ਕਰਦੇ ਨੇ, ਮਤਲਬ ਅਲੱਗ-ਅਲੱਗ ਕਿਸਮ ਦੇ ਕੰਮ ਹੈਗੇ ਨੇ ਜਿਨ੍ਹਾਂ ਕਰਕੇ ਆਪਾਂ ਨੂੰ ਲੱਗਦਾ ਵੀ Cyprus ਦੇ ਵਿੱਚ ਸੈਟਲਮੈਂਟ ਹੋ ਜੂਗੀ। ਲਿਟਰੇਸੀ ਰੇਟ ਦੀ ਗੱਲ ਕਰੀਏ, ਮਤਲਬ ਪੜ੍ਹਾਈ ਦੀ ਰੇਸ਼ੋ ਦੀ ਗੱਲ ਕਰੀਏ ਤਾਂ ਨੜਿਨਵੇਂ ਪਰਸੈਂਟ ਆ, ਕਹਿੰਦੇ ਲੋਕ ਪੜ੍ਹੇ ਲਿਖੇ ਨੇ, ਉਹ ਨੋਟ ਲਿਖ ਲੈਂਦੇ ਨੇ, ਸਾਈਨ ਕਰ ਲੈਂਦੇ ਨੇ। ਸੋ ਉਸ ਚੀਜ਼ ਨੂੰ ਇਹ ਐਜੂਕੇਸ਼ਨ ਦੇ ਵਿੱਚ ਕਾਊਂਟ ਕਰਦੇ ਨੇ, ਨੜਿਨਵੇਂ ਪਰਸੈਂਟ ਹੈਗੀ ਇਸ ਚੀਜ਼ ਦੀ। ਇਹ ਚੀਜ਼ਾਂ ਜਦ ਸਾਰਾ ਕੁਝ ਠੀਕ ਨੇ, ਕਿਰਾਏ ਕਹਿੰਦੇ ਘੱਟ ਨੇ ਬਾਕੀ europe ਦੇ ਨਾਲੋਂ Cyprus ਦੇ ਵਿੱਚ, ਇਲੈਕਟ੍ਰੀਸਿਟੀ ਮਹਿੰਗੀ ਆ ਅਤੇ ਹੋਰ ਵੀ ਜਿਹੜੇ ਰਿਸੋਰਸ ਨੇ ਕਾਫੀ ਹੱਦ ਤੱਕ ਜਿਹੜੇ ਇੱਥੇ ਮਿਲ ਜਾਂਦੇ ਨੇ। ਜਦੋਂ ਇਹ ਚੀਜ਼ਾਂ ਆਪਾਂ ਕਿਸੇ ਨੂੰ ਦੱਸਦੇ ਹਾਂ ਨਾ, ਤਾਂ ਬੰਦਾ ਕਨਵਿੰਸ ਹੋ ਜਾਂਦਾ। ਬੰਦਾ ਕਹਿੰਦਾ ਠੀਕ ਆ ਵੀ ਇੰਨਾ ਕੁਛ ਹੈਗਾ ਇੱਕ ਕੰਟਰੀ ਦੇ ਵਿੱਚ ਰਹਿਣ ਦੇ ਲਈ, ਜਿੱਥੇ ਕ੍ਰਾਈਮ ਰੇਸ਼ੋ ਬਹੁਤ ਘੱਟ ਆ, ਵਰਲਡ ਦੀਆਂ ਘੱਟ ਕ੍ਰਾਈਮ ਰੇਸ਼ੋ ਦੇ ਵਿੱਚ ਕੰਟਰੀ ਆਉਂਦੀ ਹੈ, ਇਸ ਲਈ ਪਾਪੂਲੇਸ਼ਨ ਵੀ ਠੀਕ ਠਾਕ ਆ, ਕੰਮ ਕਰਨ ਦੇ ਰਿਸੋਰਸ ਵੀ ਹੈਗੇ ਨੇ, ਮਤਲਬ ਸਾਰਾ ਕੁਝ ਵਧੀਆ, ਤਾਂ ਆਪਾਂ ਨੂੰ ਇਸ ਕੰਟਰੀ ਦੇ ਵਿੱਚ ਜਾਣਾ ਚਾਹੀਦਾ ਵਾ। ਇਹ ਚੀਜ਼ ਸੁਣ ਕੇ ਸਾਰੇ ਜਾਣ ਨੂੰ ਤਿਆਰ ਹੋ ਜਾਂਦੇ ਨੇ। ਪਰ ਇੱਥੇ ਇੱਕ ਹੋਰ ਬਹੁਤ ਵੱਡਾ ਕਾਰਨ ਆ ਜੋ ਆਮ ਲੋਕਾਂ ਨੂੰ ਨਹੀਂ ਪਤਾ। ਮਤਲਬ ਆਪਾਂ ਸਿਰਫ ਇਹ ਚੀਜ਼ਾਂ ਦੇਖ ਕੇ ਕਿਸੇ ਕੰਟਰੀ ਦੇ ਵਿੱਚ ਦੌੜਨ ਨੂੰ ਤਿਆਰ ਹੋਏ ਨੇ, ਪਰ ਇਹ ਚੀਜ਼ਾਂ ਜਿਹੜੀਆਂ ਹੁਣ ਮੈਂ ਦੱਸੂਗਾ ਉਹ ਦੇਖਣੀਆਂ ਵੀ ਬਹੁਤ ਜ਼ਰੂਰੀ ਨੇ। ਉਸ ਤੋਂ ਬਾਅਦ ਡਿਸੀਜਨ ਤੁਹਾਡਾ ਆਪਣਾ ਹੋਊਗਾ ਵੀ ਤੁਸੀਂ ਉਸ ਕੰਟਰੀ ਦੇ ਵਿੱਚ ਜਾਣਾ ਨਹੀਂ ਜਾਣਾ, ਜੇ ਜਾਣਾ ਤਾਂ ਆਹ ਹਾਲਾਤ ਤੁਹਾਨੂੰ ਦੇਖਣੇ ਪੈ ਸਕਦੇ ਨੇ, ਉਹ ਜ਼ਿੰਮੇਵਾਰੀ ਤੁਹਾਡੀ ਆਪਣੀ ਹੋਊਗੀ। ਕੱਲ੍ਹ ਨੂੰ ਕਿਸੇ ਵੀ ਆਪਾਂ ਬੰਦੇ ਨੂੰ ਇਹ ਨਹੀਂ ਕਹਿ ਸਕਦੇ ਵੀ ਫਲਾਨੇ ਬੰਦੇ ਨੇ ਮੈਨੂੰ ਭੇਜਿਆ ਸੀ ਅਤੇ ਉਹਦੇ ਕਰਕੇ ਮੇਰਾ ਇੰਨਾ ਨੁਕਸਾਨ ਹੋ ਗਿਆ ਅਤੇ ਮੈਂ ਤਾਂ ਵਧੀਆ ਕੰਟਰੀ ਜਾਣਾ ਚਾਹੁੰਦਾ ਸੀ, ਮੈਨੂੰ Cyprus ਭੇਜਤਾ ਅਤੇ ਉੱਥੇ ਜਾ ਕੇ ਮੇਰਾ ਇੰਨਾ ਵੱਡਾ ਨੁਕਸਾਨ ਹੋ ਗਿਆ। ਸੋ ਇਹ ਚੀਜ਼ਾਂ ਉਦੋਂ ਹੀ ਪਤਾ ਲੱਗਣਗੀਆਂ ਜਦੋਂ ਤੁਸੀਂ ਇਹ ਵੀਡੀਓ ਨੂੰ ਦੇਖੋਗੇ। ਵੀਡੀਓ ਨਾਲ ਬਣੇ ਰਹੋ ਤੇ ਚੰਗੀ ਤਰ੍ਹਾਂ ਵੀਡੀਓ ਨੂੰ ਦੇਖਿਓ, ਕਿਉਂਕਿ ਬਹੁਤ ਗੱਲਾਂ ਨੇ ਜਿਹੜੀਆਂ ਸਾਹਮਣੇ ਆਉਣ ਵਾਲੀਆਂ ਨੇ ਤੇ ਤੁਸੀਂ ਡਿਸੀਜਨ ਉਸ ਤੋਂ ਬਾਅਦ ਲੈ ਸਕਦੇ ਹੋ ਜਾਂ ਡਿਸਾਈਡ ਕਰ ਸਕਦੇ ਹੋ ਵੀ ਇਸ ਕੰਟਰੀ 'ਚ ਜਾਣਾ ਕਿ ਨਹੀਂ ਜਾਣਾ। ਗੱਲ ਕਰਦੇ ਹਾਂ ਵੀ Cyprus ਦੇ ਵਿੱਚ ਕੀ ਕੀ ਡਰਾਬੈਕ ਨੇ, ਕੀ ਕੀ ਪ੍ਰੋਬਲਮਸ ਫੇਸ ਕਰਨੀਆਂ ਪੈ ਸਕਦੀਆਂ ਨੇ। ਉੱਥੇ ਕ੍ਰਾਈਮ ਰੇਟ ਵਾਕਈ ਘੱਟ ਆ, ਪਰ ਜਿਨਸੀ ਸ਼ੋਸ਼ਣ ਜਿਹਨੂੰ ਕਹਿ ਦਿੰਦੇ ਆਪਾਂ ਫਿਜ਼ੀਕਲੀ ਟੌਰਚਰ ਬਹੁਤ ਜ਼ਿਆਦਾ ਵਾ। ਡਰਾ ਧਮਕਾ ਕੇ ਕੰਮ ਕਰਾਇਆ ਜਾ ਸਕਦਾ, ਇਹਨੂੰ ਇਹ ਵੀ ਕਹਿ ਸਕਦੇ ਹਾਂ। ਫਿਰ ਕਰਜ਼ਾਈ ਦਾ ਚਲੋ ਹੈਗਾ ਹੀ ਆ, ਪਰ ਉਹਦੇ ਵਿੱਚ ਆਮ ਪਬਲਿਕ ਨੂੰ ਕੋਈ ਫਰਕ ਨਹੀਂ ਪੈਂਦਾ, ਲੋਕਾਂ ਨੂੰ ਆਪਣੇ ਪੈਸੇ ਮਿਲਦੇ ਨੇ। ਬਿਜਲੀ ਦੇ ਬਿੱਲ ਮਹਿੰਗੇ ਨੇ, ਚਲੋ ਉਹ ਵੀ ਬੰਦਾ ਕੰਮ ਕਰਕੇ ਕੱਢ ਲੈਂਦਾ ਵਾ। ਸਭ ਤੋਂ ਵੱਡੀ ਗੱਲ ਕੀ ਹੈ ਇਹਦੇ ਵਿੱਚ, ਜਿਹੜਾ ਕੰਮ ਕਰਨ ਦਾ ਢਾਂਚਾ ਨਾ Cyprus ਦਾ, ਉਹ ਆਪਣੇ ਅਕੋਰਡਿੰਗ ਹੀ ਕਰਦੇ ਨੇ। ਮਤਲਬ ਕੰਟਰੀ ਨੇ ਆਪਣੇ ਕੰਮ ਕਰਨ ਦੇ ਤਰੀਕੇ ਲੱਭੇ ਹੋਏ ਨੇ, ਜਿਹਦੇ ਕਰਕੇ ਆ ਐਕਸਪੋਰਟ ਦੀ ਮਾਰਕੀਟ ਆ Cyprus ਦੀ ਘਟਦੀ ਆ ਅਤੇ Cyprus ਦੀ ਬਾਹਰ ਦੀ ਸਪਲਾਈ ਨੂੰ ਇੰਪੈਕਟ ਪੈਂਦਾ ਵਾ ਇਸ ਚੀਜ਼ ਦਾ, ਕਿਉਂਕਿ ਉਹ ਆਪਣੇ ਅਕੋਰਡਿੰਗ ਹੀ ਸਮਾਨ ਬਣਾਉਂਦੇ ਨੇ। ਅਤੇ ਅੱਸੀ ਪਰਸੈਂਟ ਲੋਕ ਨੇ ਜਿਹੜੇ ਗ੍ਰੀਕ ਲੈਂਗੁਏਜ ਦਾ ਯੂਜ਼ ਕਰਦੇ ਨੇ। ਹੁਣ ਇਹਦਾ ਮਤਲਬ ਇਹ ਆ ਵੀ ਜਿਹੜੀ ਲੇਬਰ ਫੋਰਸ ਆ, ਜਦੋਂ ਲੇਬਰ ਦੇ ਵਿੱਚ ਆਪਾਂ ਨੇ ਕੰਮ ਕਰਨ ਜਾਣਾ ਵਾ ਤਾਂ ਤੁਹਾਨੂੰ ਘੱਟੋ ਘੱਟ ਗ੍ਰੀਕ ਲੈਂਗੁਏਜ ਤਾਂ ਆਉਣੀ ਚਾਹੀਦੀ ਆ। ਅਗਰ ਗ੍ਰੀਕ ਨਹੀਂ ਆਉਂਦੀ ਹੋਊਗੀ ਤਾਂ Cyprus ਦੇ ਵਿੱਚ ਸਰਵਾਈਵਲ ਕਰਨਾ ਬਹੁਤ ਔਖਾ ਹੋ ਜਾਊਗਾ। ਫਿਰ Cyprus ਸਿਟੀਜ਼ਨਸ਼ਿਪ ਨਹੀਂ ਦਿੰਦਾ।
ਹੁਣ ਇਹਦਾ ਮਤਲਬ ਇਹ ਨਹੀਂ ਵੀ ਜਿਹੜਾ ਬੰਦਾ ਸਿਟੀਜ਼ਨਸ਼ਿਪ ਉਹਨੂੰ ਮਿਲਦੀ ਹੋਈ ਨਹੀਂ। ਜਿਹੜਾ ਬੰਦਾ ਸੈਟਲਮੈਂਟ ਤੌਰ ਤੇ ਜਾਂਦਾ, ਮਤਲਬ ਇੱਥੋਂ ਫੈਮਿਲੀ Cyprus ਲੈ ਕੇ ਜਾਂਦਾ ਵਾ, ਉੱਥੇ Cyprus ਉਹਨਾਂ ਨੂੰ ਸਿਟੀਜ਼ਨਸ਼ਿਪ ਨਹੀਂ ਦਿੰਦਾ, ਕਿਉਂਕਿ ਕੈਨੇਡਾ ਅਮਰੀਕਾ ਦੇ ਵਿੱਚ ਕੀ ਆ, ਜਦੋਂ ਉੱਥੇ ਜਾ ਕੇ ਬੇਬੀ ਹੋ ਜਾਂਦਾ ਸਿਟੀਜ਼ਨਸ਼ਿਪ ਮਿਲ ਜਾਂਦੀ ਆ, ਪਰ Cyprus ਦੇ ਵਿੱਚ ਅਗਰ ਬੇਬੀ ਹੁੰਦਾ ਤਾਂ ਵੀ ਨਹੀਂ ਮਿਲਦੀ। ਉਹਨਾਂ ਦੀ ਇੱਕ ਕੰਡੀਸ਼ਨ ਆ ਵੀ ਘੱਟੋ ਘੱਟ ਮਾਤਾ ਪਿਤਾ ਦੇ ਵਿੱਚੋਂ ਇੱਕ ਬੰਦਾ ਵਾ ਜਿਹੜਾ Cyprus ਦਾ ਸਿਟੀਜ਼ਨ ਹੋਣਾ ਚਾਹੀਦਾ, ਉਹਨਾਂ ਨੂੰ ਉੱਥੇ ਦੀ ਸਿਟੀਜ਼ਨਸ਼ਿਪ ਉਹਦੇ ਕੋਲ ਹੋਣੀ ਚਾਹੀਦੀ, ਮਤਲਬ ਮੂਲ ਨਿਵਾਸੀ ਆ ਜਿਹੜਾ Cyprus ਦਾ ਹੋਣਾ ਚਾਹੀਦਾ, ਤਾਂ ਹੀ ਸਿਟੀਜ਼ਨਸ਼ਿਪ ਆ ਜਿਹੜੀ ਮਿਲਦੀ ਆ। ਹੁਣ ਰੈਜ਼ੀਡੈਂਸ਼ੀਅਲ ਪਰਮਿਟ ਦੇ ਵਿੱਚ Cyprus ਕੀ ਕਹਿੰਦਾ ਵਾ ਵੀ ਘੱਟੋ ਘੱਟ ਸੱਤ ਸਾਲ ਆ ਵੀ ਜਿਹੜਾ ਸਾਡੀ ਕੰਟਰੀ ਦੇ ਵਿੱਚ ਬੰਦਾ ਲਗਾਊਗਾ ਤਾਂ ਰੈਜ਼ੀਡੈਂਸ਼ੀਅਲ ਪਰਮਿਟ ਅਸੀਂ ਦਵਾਂਗੇ। ਚਲੋ ਇਹ ਗੱਲਾਂ ਤਾਂ immigration ਨਾਲ ਰਿਲੇਟਡ ਹੋ ਗਈਆਂ। Cyprus ਆਪਣੇ ਆਪ ਦੇ ਵਿੱਚ ਇੱਕ ਲੜਾਈ ਦੇ ਵਿੱਚ ਜੂਝ ਰਿਹਾ। ਜਿਹੜੇ ਉੱਥੋਂ ਦੇ ਲੋਕ ਨੇ ਨਾ, ਉਹਨਾਂ ਨੇ ਆਪਣੇ ਆਪ ਨੂੰ ਦੋ ਭਾਗਾਂ ਦੇ ਵਿੱਚ ਵੰਡਿਆ ਹੋਇਆ, ਇੱਕ ਪਾਸੇ ਉੱਤਰ, ਇੱਕ ਪਾਸੇ ਦੱਖਣ। ਹੁਣ ਉੱਤਰ ਦੇ ਵਿੱਚ ਕਹਿ ਸਕਦੇ ਹਾਂ ਤੁਰਕੀ ਦੀ ਮਿਲਟਰੀ ਆ ਜਾਂ ਤੁਰਕੀ ਦਾ ਕਬਜ਼ਾ ਵਾ, ਦੱਖਣ ਦੇ ਵਿੱਚ ਜਿਹੜੇ Cyprus ਦੇ ਯੂਨਾਨੀ ਲੋਕ ਨੇ ਉਹਨਾਂ ਦਾ ਕਬਜ਼ਾ ਵਾ, ਤੇ ਦੋਨੇ ਆਪਸ ਦੇ ਵਿੱਚ ਲੜਦੇ ਰਹਿੰਦੇ ਨੇ, ਤੇ ਜਿਹਦੇ ਕਰਕੇ ਹਮੇਸ਼ਾ ਤਣਾਅਪੂਰਵਕ ਆ ਜਿਹੜੀ ਸਥਿਤੀ ਬਣੀ ਰਹਿੰਦੀ। ਤੇ ਵਿਸ਼ਵ ਪੱਧਰ ਤੇ ਵੀ ਇਹੀ ਗੱਲਾਂ ਹੁੰਦੀਆਂ ਨੇ ਵੀ ਜਿਹੜਾ ਇਹਨਾਂ ਦਾ ਆਪਸੀ ਤਣਾਅ ਆ ਉਹ ਕਦੋਂ ਖਤਮ ਹੋਊਗਾ। ਮਤਲਬ Cyprus ਆਪਣੇ ਆਪ ਦੇ ਵਿੱਚ ਹੀ ਲੜਦਾ ਪਿਆ ਇਸ ਟਾਈਮ ਦੇ ਉੱਪਰ। ਸੋ ਇਹ ਕਾਰਨ ਆ ਵੀ ਜਦੋਂ ਕੋਈ ਵੀ ਬੰਦਾ ਉੱਥੇ ਜਾਣ ਦੀ ਸੋਚਦਾ ਵਾ ਤਾਂ ਇਹ ਚੀਜ਼ ਉਹਨੂੰ ਪਤਾ ਹੋਣੀ ਚਾਹੀਦੀ ਆ। ਹੁਣ ਤੁਸੀਂ ਇੱਕ ਹੋਰ ਗੱਲ ਦੇਖੋਗੇ ਵੀ ਜਿਹੜਾ Cyprus ਆ ਇੱਕ ਟਾਪੂ ਆ, ਉਹ ਮੈਡੀਟੇਰੀਅਨ ਸੀ ਦੇ ਵਿੱਚ ਹੈਗਾ ਵਾ, ਉਹਦੇ ਨੇੜੇ ਇਜ਼ਰਾਈਲ ਵੀ ਆ, ਲੇਬਨਾਨ ਵੀ ਆ, ਤੇ ਇਜ਼ਰਾਈਲ ਦੀ ਲੜਾਈ ਤੁਹਾਨੂੰ ਪਤਾ ਚੱਲ ਹੀ ਰਹੀ ਆ ਈਰਾਨ ਦੇ ਨਾਲ, ਤੇ ਉਹਦੇ ਕਰਕੇ ਆ ਜਿਹੜਾ Cyprus ਨੂੰ ਵੀ ਧਮਕੀਆਂ ਮਿਲਦੀਆਂ ਨੇ। ਲਗਭਗ ਸੌ ਕੁ ਕਿਲੋਮੀਟਰ ਦੀ ਦੂਰੀ ਤੇ ਆ ਲੇਬਨਾਨ, ਜਿਹਦੇ ਵਿੱਚ ਲੜਾਈ ਚੱਲ ਰਹੀ ਆ, ਮਤਲਬ ਇਜ਼ਰਾਈਲ, ਲੇਬਨਾਨ ਤੇ ਈਰਾਨ, ਇਹਨਾਂ ਦੀ ਲੜਾਈ ਚੱਲ ਰਹੀ ਆ। ਸੋ ਇਸ ਕਰਕੇ ਵੀ ਦੇਖਿਆ ਜਾਂਦਾ ਵਾ ਵੀ ਜਿਹੜਾ Cyprus ਆ ਕਿ ਜਾਣਾ ਉੱਥੇ ਸੇਫ ਆ। ਇਹ ਲੜਾਈ ਦੇ ਵਿੱਚ ਇਹਨੂੰ ਦੋ ਤਿੰਨ ਵਾਰ ਧਮਕੀਆਂ ਵੀ ਮਿਲ ਚੁੱਕੀਆਂ ਨੇ। ਸੀ ਐਨ ਐਨ ਦੀ ਰਿਪੋਰਟ ਦੇ ਅਨੁਸਾਰ ਚੌਵੀ ਦੇ ਵਿੱਚ ਖਬਰ ਆਈ ਆ ਇਹ ਥੋੜ੍ਹੇ ਜਿਹੇ ਮਹੀਨੇ ਪਹਿਲਾਂ, ਸੀ ਐਨ ਐਨ ਕਹਿੰਦਾ ਮਿਡਲ ਈਸਟ ਦੀ ਲੜਾਈ ਦੇ ਕਾਰਨ ਉੱਥੇ ਅਮਰੀਕਾ ਨੇ ਆਪਣੀ ਫੌਜ ਉਤਾਰਤੀ ਆ। ਅਲ ਜਜ਼ੀਰਾ ਦੀ ਰਿਪੋਰਟ ਦੇ ਅਕੋਰਡਿੰਗ Cyprus ਨੇ ਮਦਦ ਕੀਤੀ ਆ ਇਜ਼ਰਾਈਲ ਦੀ ਈਰਾਨ ਤੇ ਅਟੈਕ ਕਰਨ ਦੇ ਲਈ। ਸੋ ਹਿਜ਼ਬੁੱਲਾ ਦਾ ਜਿਹੜਾ ਸੀਨੀਅਰ ਆਗੂ ਸੀ ਉਹਨੇ ਧਮਕੀ ਵੀ ਦਿੱਤੀ ਆ Cyprus ਨੂੰ ਵੀ ਜੇ ਕਿਤੇ ਇਹਦਾ ਨਾਮ ਪਾਇਆ ਗਿਆ ਤਾਂ ਸਿੱਧਾ ਅਟੈਕ Cyprus ਤੇ ਵੀ ਅਸੀਂ ਕਰਾਂਗੇ। ਸੋ ਇਹ ਰਿਪੋਰਟਾਂ ਨੇ ਜੋ ਮੀਡੀਆ ਦੇ ਵਿੱਚ, ਜੋ ਸੈਂਟਰਲ ਮੀਡੀਆ ਦਿਖਾ ਰਿਹਾ ਵਰਲਡ ਵਾਈਡ ਦੇ ਵਿੱਚ। ਸੋ ਇਹ ਚੀਜ਼ਾਂ ਦੇਖ ਕੇ ਸੋਚਣਾ ਬਣਦਾ ਵਾ ਵੀ Cyprus ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ। ਇੱਕ ਡੇਲੀ ਸਭਾ ਹੋਰ ਮੀਡੀਆ ਵਾ, ਉਹ ਵੀ ਇਹ ਰਿਪੋਰਟ ਪੇਸ਼ ਕਰਦਾ ਵੀ ਜਿਹੜਾ Cyprus ਆ ਉਹ ਆਪਣੇ ਭਵਿੱਖ ਦੇ ਨਾਲ ਹੀ ਲੜ ਰਿਹਾ ਵਾ। ਮ ਭਵਿੱਖ ਨਾਜ਼ੁਕ ਹੈ ਇਸਦਾ, ਉਹਨੂੰ ਪਤਾ ਨਹੀਂ ਵੀ ਅੱਗੇ ਆਉਣ ਵਾਲਾ ਭਵਿੱਖ ਕੀ ਹੋਊਗਾ। ਜਦੋਂ ਆਪਸੀ ਲੜਾਈ ਹੋਵੇ ਕਿਸੇ ਦੇਸ਼ ਦੇ ਵਿੱਚ ਤਾਂ ਉੱਥੇ ਲੋਕ ਕਿੱਦਾਂ ਸੈਟਲ ਹੋਣਗੇ ਤੇ ਕਿੱਦਾਂ ਸਰਵਾਈਵ ਹੋਊਗਾ, ਇਹ ਸੋਚਣ ਦੀਆਂ ਗੱਲਾਂ ਬਣਦੀਆਂ ਨੇ। ਤਾਂ Cyprus ਜਾਣ ਤੋਂ ਪਹਿਲਾਂ ਇਹ ਗੱਲਾਂ ਦਾ ਹਮੇਸ਼ਾ ਧਿਆਨ ਰੱਖਣਾ ਚਾਹੀਦਾ। ਸੋ ਵੀਡੀਓ ਤੁਸੀਂ ਦੇਖੋਗੇ, ਤੁਹਾਨੂੰ ਪਤਾ ਚੱਲੂਗਾ ਇਹਨਾਂ ਚੀਜ਼ਾਂ ਦਾ, ਕੋਈ ਵੀ ਇਹਨਾਂ ਚੀਜ਼ਾਂ ਨੂੰ ਨਹੀਂ ਦੱਸਦਾ। Cyprus ਦੇ ਵਿੱਚ ਕੁਦਰਤੀ ਆਫਤਾਂ ਵੀ ਕਾਫੀ ਆਉਂਦੀਆਂ ਨੇ। ਜਿਹੜਾ Cyprus ਦਾ ਭੂ ਸਰਵੇਖਣ ਰਡਾਰ ਆ, ਮਤਲਬ ਜੋ ਕੁਦਰਤੀ ਆਫਤਾਂ ਨੂੰ ਆਪਣੇ ਰਡਾਰ ਦੇ ਵਿੱਚ ਲੈ ਕੇ ਆਉਂਦਾ, ਉਹਨੇ ਪੰਜ ਸੌ ਤੋਂ ਵੱਧ ਜਿਹੜੀਆਂ ਕੁਦਰਤੀ ਆਫਤਾਂ ਨੇ ਔਨ ਐਵਰੇਜ ਜਿਹੜਾ ਵਾ ਰਿਕਾਰਡ ਕਰਦਾ ਹਰ ਸਾਲ ਦੇ ਵਿੱਚ, ਜਿਹਦੇ ਵਿੱਚ ਹੜ੍ਹ ਵੀ ਆਉਂਦੇ ਨੇ, ਭੂਚਾਲ ਵੀ ਆਉਂਦੇ ਨੇ ਅਤੇ ਜੰਗਲਾਂ ਨੂੰ ਅੱਗ ਵੀ ਲੱਗਦੀ ਆ। ਸੋ ਇੱਦਾਂ ਦੀਆਂ ਜਿਹੜੀਆਂ ਸਰਵੇਖਣ ਦੇਖਣ ਦੇ ਵਿੱਚ ਆਉਂਦਾ ਵਾ Cyprus ਦਾ। ਹੁਣ ਅੰਤ ਦੇ ਵਿੱਚ ਆਪਾਂ ਗੱਲ ਕਰੀਏ ਵੀ ਹਰ ਬੰਦੇ ਨੇ ਆਪਣਾ ਬਿਜ਼ਨਸ ਚਲਾਉਣਾ ਵਾ, ਏਜੰਟਸ ਚਲਾ ਰਹੇ ਨੇ, ਇਸੇ ਤਰੀਕੇ ਨਾਲ ਟੂਰਿਜ਼ਮ ਦੀਆਂ ਸਾਈਟਸ ਨੇ ਜੋ ਆਪਾਂ ਗੂਗਲ 'ਤੇ ਚੈੱਕ ਕਰਦੇ ਹਾਂ, ਉਹਨਾਂ ਨੇ ਹਮੇਸ਼ਾ ਇਹੀ ਲਿਖਣਾ ਵਾ ਉਹਦੇ ਵਿੱਚ ਵੀ Cyprus ਆ ਗੁੱਡ ਕੰਟਰੀ ਆ, ਬਿਲਕੁਲ ਵਾਰ ਜ਼ੋਨ ਤੋਂ ਸੇਫ ਆ, ਇੱਥੇ ਜਾ ਕੇ ਤੁਸੀਂ ਸੈਟਲ ਵੀ ਹੋ ਸਕਦੇ ਹੋ, ਟੂਰਿਸਟ ਵੀਜ਼ਾ ਵੀ ਲੈ ਕੇ ਜਾ ਸਕਦੇ ਹੋ, ਕਿਉਂਕਿ ਉਹਨਾਂ ਦੀ ਜਿਹੜੀ ਇਕੋਨਮੀ ਆ ਟੂਰਿਜ਼ਮ ਤੋਂ ਵੀ ਚੱਲਦੀ ਹੈ। ਜੇਕਰ ਮੈਕਸੀਮਮ ਟੂਰਿਸਟ ਉੱਥੇ ਪਹੁੰਚਣਗੇ ਤਾਂ ਉਹਨਾਂ ਨੂੰ ਪੈਸਾ ਮਿਲੂਗਾ। ਪਰ ਆਪਾਂ ਨੇ ਦੇਖਣਾ ਇਹ ਆ ਵੀ ਵਾਕਈ ਉਹ ਰਹਿਣ ਯੋਗ ਹੈਗਾ। ਜੇ ਅਜਿਹੇ ਹਾਲਾਤ ਉੱਥੇ ਹੈਗੇ ਨੇ, ਬਾਈ ਚਾਂਸ Cyprus ਵੀ ਲੜਾਈ ਦਾ ਕਾਰਨ ਬਣਦਾ ਜਾਂ ਲੜਾਈ ਦੇ ਵਿੱਚ ਇੱਕ ਦੇਸ਼ ਨਿਕਲਿਆ ਆ, ਤਾਂ ਆਪਾਂ ਨੂੰ ਕਿੰਨੀਆਂ ਮੁਸੀਬਤਾਂ ਝੱਲਣੀਆਂ ਪੈ ਸਕਦੀਆਂ ਨੇ। ਸੋ ਇਹ ਵੀਡੀਓ ਸੀ, ਤੁਸੀਂ ਆਪ ਸੋਚਣਾ ਵਾ ਵੀ ਤੁਸੀਂ Cyprus ਦੇ ਲਈ ਜਾਣਾ, ਜੇ ਜਾਣਾ ਤਾਂ ਆਹ ਚੀਜ਼ਾਂ ਅਗਰ ਦੇਖਣ ਨੂੰ ਮਿਲਣਗੀਆਂ ਤਾਂ ਤੁਸੀਂ ਇਹਨਾਂ ਹਾਲਾਤਾਂ ਦੇ ਵਿੱਚੋਂ ਕਿਵੇਂ ਲੰਘ ਸਕਦੇ ਹੋ ਤੇ ਇਹਨੂੰ ਲਈ ਕਿਵੇਂ ਤਿਆਰ ਰਹਿ ਸਕਦੇ ਹੋ। ਸੋ ਅਗਰ ਵੀਡੀਓ ਵਧੀਆ ਲੱਗੂਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।